ਹਾਂਜੀ ਦੋਸਤੋ, ਜਿਹੜੀ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਜੀ ਪਿੰਡ ਭੁੱਚੋ ਕਲਾਂ, ਬਾਈ ਗੁਰਦੀਪ ਦੇ ਘਰੋਂ ਇੱਕ ਪਹਿਲੇ ਸੂਏ ਸੂਣ ਵਾਲੀ ਵਹਿੜ ਦਿਖਾ ਰਹੇ ਹਾਂ। ਥਣਲੇ ਵੀ ਦੀ ਪੂਰੀ ਸਾਫ਼ ਹੈ, ਕੱਦ ਕਾਠ ਵੀ ਮਿੱਤਰੋ ਸੋਹਣਾ, ਕੋਈ ਬਹੁਤਾ ਛੋਟਾ ਨਹੀਂ। ਸਰੀਰ ਪੱਖੋਂ ਥੋੜੀ ਜਿਹੀ ਫਿੱਕੀ ਜ਼ਰੂਰ ਹੈ, ਪਰ ਥਣਲੇ ਵਿੱਚ ਫੇਰ ਆਪਾਂ ਕਹਿਣਾ ਵੀ ਪੂਰੀ ਸਾਫ਼ ਹੈ, ਫਿਕਸ ਹਵਾਨੇ ਦੀ ਹੈ। ਪਹਿਲੇ ਸੂਏ ਸੂਣਾ, ਪੰਜ ਚਾਰ ਦਿਨ ਜਿਹੜੇ ਸੂਣ ਦੇ ਵਿੱਚ ਰਹਿੰਦੇ ਨੇ। ਇੱਕ ਵਾਰੀ ਆਪਾਂ ਤੁਹਾਨੂੰ ਤੋਰ ਕੇ ਦਿਖਾ ਦਿੰਦੇ ਹਾਂ, ਫਿਰ ਇਹਦਾ ਰੇਟ ਵੀ ਆਪਾਂ ਹੀ ਦੱਸਾਂਗੇ। ਬਾਈ ਦਾ ਪਿੰਡ ਹੈਗਾ ਜੀ ਭੁੱਚੋ ਕਲਾਂ ਤੇ ਜ਼ਿਲ੍ਹਾ ਹੈਗਾ ਜੀ ਬਠਿੰਡਾ। ਤੋਰੋ ਜੀ ਇੱਕ ਵਾਰੀ ਮਾੜਾ ਜਿਹਾ ਤੋਰ ਕੇ ਦਿਖਾ ਦਿਓ। ਸੋ ਕੱਲਾ ਕੱਲਾ ਥਣ ਹੈ, ਦੁੱਧ ਮਿੱਤਰੋ ਸੋਹਣਾ ਪਾ ਦੂ ਜਿਹੜੇ ਹਿਸਾਬ ਨਾਲ ਇਹਦੀ ਤਿਆਰੀ ਹੈ। ਅੱਗੇ ਤੁਸੀਂ ਤਸੱਲੀ ਵੈਸੇ ਮਿੱਤਰੋ ਤੁਸੀਂ ਖੁਦ ਕਰਨੀ ਹੈ। ਮੋੜ ਲਓ ਜੀ। ਸਿਹਤ ਪੱਖੋਂ ਫੇਰ ਕਹਿਣਾ ਵੀ ਥੋੜੀ ਜਿਹੀ ਫਿੱਕੀ ਜ਼ਰੂਰ ਹੈ, ਕੱਦ ਕਾ ਵਧੀਆ ਤੇ ਪਹਿਲੇ ਸੂਏ ਮਿੱਤਰੋ ਇਹਨੇ ਸੂਣਾ। ਲੰਮੀ ਤੋਰ ਤੇ ਚੁੱਕੋ। ਰੇਟ ਬਾਈ ਦੇ ਇੱਕ ਲੱਖ ਤੀਹ ਹਜ਼ਾਰ ਕੀਤਾ, ਇੱਕ ਤੀਹ ਚੋਂ ਮੋੜ ਲਓ ਜੀ। ਇੱਕ ਤੀਹ ਦੇ ਵਿੱਚੋਂ ਮਾਣ ਤਾਣ ਬਾਈ ਕਹਿੰਦਾ ਵੀ ਕਰ ਦਿਆਂਗੇ। ਫੇਸ ਕੁਆਲਿਟੀ ਵੀ ਬਹੁਤ ਸੋਹਣੀ ਹੈ ਤੇ ਥਣਲੇ ਵੀ ਫੇਰ ਆਪਾਂ ਕਹਿੰਦੇ ਸਾਫ ਆ। ਮੋੜ ਲਓ ਜੀ, ਬਸ ਬੰਦ ਜੀ। ਬਾਈ ਦਾ ਜਿਹੜਾ ਨੰਬਰ ਹੈ ਛਿਹੱਤਰ ਪੰਜ ਅਠੱਤਰ ਤੇਤੀ ਇੱਕ ਪਚਵੰਜਾ, ਛਿਹੱਤਰ ਪੰਜ ਅਠੱਤਰ ਤੇਤੀ ਇੱਕ ਪਚਵੰਜਾ ਬਾਈ ਦਾ ਫੋਨ ਨੰਬਰ ਹੈ। ਸੋ ਫੇਰ ਆਪਾਂ ਕਹਿੰਦੇ ਵੀ ਪਹਿਲੇ ਸੂਏ ਮਿੱਤਰੋ ਸੂਣਾ, ਦੋ ਚਾਰ ਦਿਨ ਸੂਣ ਦੇ ਵਿੱਚ ਬਾਕੀ ਨੇ ਤੇ ਇੱਕ ਲੱਖ ਤੀਹ ਹਜ਼ਾਰ ਬਾਈ ਕਹਿੰਦਾ ਵੀ ਮੁੱਲ ਕਰਿਆ, ਮਾਣ ਤਾਣ ਕਹਿੰਦਾ ਕਰ ਦਿਆਂਗੇ। ਸੋ ਸਾਰੇ ਵੀਰਾਂ ਦਾ ਧੰਨਵਾਦ।